ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਆ, ਇਹ ਵੀਡੀਓ ਨਵਾਂ ਸ਼ਹਿਰ ਦੀ ਹੈ, ਹੀਰਾ ਜੱਟਾ ਮਹੱਲੇ ਦੀ ਦੱਸੀ ਜਾਂਦੀ ਹੈ। ਸੀਸੀ ਕੈਮਰੇ ਦੇ ਵਿੱਚ ਕੈਦ ਆ। ਬੜੇ ਦੁੱਖ ਦੀ ਗੱਲ ਹੈ ਕਿ ਜਿਹੜੇ ਲੋਕ ਖਾਲਿਸਤਾਨ ਦੀ ਮੰਗ ਕਰਦੇ ਆ, ਉਹ ਲੁੱਟਾਂ ਖੋਹਾਂ ਕਰਕੇ ਪਹਿਲਾਂ ਆਪਣੇ ਖਜ਼ਾਨੇ ਭਰਨ ਦੀ ਤਾਕ ਵਿੱਚ ਇੱਧਰ ਉੱਧਰ ਘੁੰਮ ਰਹੇ ਆ। ਸੋ ਆਮ ਜਨਤਾ ਨੂੰ ਸੁਚੇਤ ਹੋ ਜਾਣਾ ਚਾਹੀਦਾ ਕਿ ਇਹ ਕਦੇ ਵੀ ਇਹੋ ਜਿਹੇ ਲੋਕ ਗਲੀ ਮੁਹੱਲੇ ਦੇ ਵਿੱਚ ਦਿਖਣ ਤਾਂ ਤੁਸੀਂ ਪੁਲਿਸ ਨੂੰ ਇਨਫੋਰਮ ਜ਼ਰੂਰ ਕਰੋ, ਉਹਨਾਂ ਨੂੰ ਜ਼ਰੂਰ ਦੱਸੋ। ਚਾਹੇ ਪੀਪੇ ਚੱਕ ਕੇ ਕੋਈ ਕਣਕ ਮੰਗਣ ਆਵੇ ਜਾਂ ਕੋਈ ਚੰਦਾ ਲੈਣ ਦੇ ਬਹਾਨੇ ਆਵੇ, ਇਹਨਾਂ ਲੋਕਾਂ ਦਾ ਕੋਈ ਭਰੋਸਾ ਨਹੀਂ। ਜੇ ਗੱਲ ਕਰਦੇ ਹਾਂ ਕਿ ਇਹ ਲੋਕ ਬਹਿਰੂਪੀਏ ਆ, ਬਹਿਰੂਪੀਏ ਉਦੋਂ ਆ ਜਦੋਂ ਇਹ ਗਲਤ ਕੰਮ ਫੜੇ ਕਰਦੇ ਫੜੇ ਜਾਂਦੇ ਆ, ਉਦੋਂ ਇਹ ਬਹਿਰੂਪੀਆਂ ਦਾ ਨਾਮ ਇਹਨਾਂ ਦੇ ਹੀ ਲੋਕ ਦਿੰਦੇ ਆ ਕਿ ਇਹ ਬਹਿਰੂਪੀਏ ਆ। ਜੇ ਇਹ ਕਿਸੇ ਨੂੰ ਕੁੱਟਦੇ ਨਜ਼ਰ ਆ ਜਾਣ ਤਾਂ ਇਹ ਇੱਕ ਯੋਧੇ ਕਹਿਲਾਉਂਦੇ ਆ। ਜੇ ਕਿਤੇ ਇਹ ਕੁੱਟ ਖਾਂਦੇ ਨਜ਼ਰ ਆ ਜਾਣ ਤਾਂ ਉਹ ਬੇਅਦਬੀ ਦਾ ਮਸਲਾ ਖੜ੍ਹਾ ਹੋ ਜਾਂਦਾ ਹੈ। ਮਤਲਬ ਕਿ ਕੁੱਲ ਮਿਲਾ ਕੇ ਇੱਕ ਕਹਾਵਤ ਆ ਕਿ ਜੇ ਖਰਬੂਜਾ ਛੁਰੀ 'ਤੇ ਡਿੱਗੇ ਤਾਂ ਵੀ ਨੁਕਸਾਨ ਖਰਬੂਜੇ ਦਾ ਹੀ ਆ, ਜੇ ਛੁਰੀ ਖਰਬੂਜੇ 'ਤੇ ਡਿੱਗੇ ਤਾਂ ਤਾਂ ਵੀ ਨੁਕਸਾਨ ਖਰਬੂਜੇ ਦਾ ਹੀ ਆ। ਸੋ ਮੇਰੀ ਦੇਸ਼ ਵਾਸੀਆਂ ਨੂੰ ਔਰ ਖਾਸ ਕਰਕੇ ਮੈਂ ਆਪਣੇ ਨਵਾਂ ਸ਼ਹਿਰ ਦੇ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦੇ ਕੋਲੋਂ ਬਚ ਕੇ ਰਹੋ, ਜਾਗਰੂਕ ਰਹੋ। ਜਦੋਂ ਵੀ ਕੋਈ ਇੱਦਾਂ ਦਾ ਗਲੀ ਮੁਹੱਲੇ ਦੇ ਵਿੱਚ ਘੁੰਮਦਾ ਦਿਖਦਾ ਆ, ਔਰ ਤੁਹਾਨੂੰ ਵੀ ਡਰਨ ਦੀ ਲੋੜ ਨਹੀਂ, ਕਿਉਂਕਿ ਸਾਨੂੰ ਖੁਦ ਹੀ ਆਪਣੀ ਰੱਖਿਆ ਕਰਨੀ ਪੈਣੀ ਆ, ਕਿਉਂਕਿ ਉਨੀ ਦੇਰ ਤੱਕਰ ਤਾਂ ਇਹ ਆਪਣਾ ਕਾਂਡ ਕਰਕੇ, ਆਪਣਾ ਕੰਮ ਕਰਕੇ ਨਿਕਲ ਜਾਂਦੇ ਆ। ਲੋਕਾਂ ਨੂੰ ਵੀ ਪੁਲਿਸ ਦਾ ਸਾਥ ਦੇਣਾ ਚਾਹੀਦਾ ਆ। ਜੇ ਪੁਲਿਸ ਸਾਥ ਲੋਕਾਂ ਦਾ ਦਿੰਦੀ ਆ ਤਾਂ ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ ਆ। ਜੇ ਗੱਲ ਕਰ ਲਈਏ ਇਹਨਾਂ ਦੇ ਕਾਰਨਾਮਿਆਂ ਦੀ, ਤਾਂ ਜੋ ਪਿਛਲੀ ਘਟਨਾ ਹਜੇ ਥੋੜ੍ਹੇ ਦਿਨ ਹੀ ਹੋਈ ਆ ਕਿ ਇੱਕ ਐਮ ਪੀ ਤੇ ਇੱਕ ਮਹਿਲਾ ਨੇ ਉਹ 'ਤੇ ਹੱਥ ਸ਼ੂਟ ਕੀਤਾ।
ਜੇ ਇਹ ਕਾਂਡ ਕਿਤੇ ਦਸ ਦਿਨ ਪਹਿਲਾਂ ਦਾ, ਵੀਹ ਦਿਨ ਪਹਿਲਾਂ ਦਾ ਹੁੰਦਾ ਤਾਂ ਸ਼ਾਇਦ ਉਹਨੂੰ ਐਮਪੀ ਦੀ ਟਿਕਟ ਮਿਲ ਜਾਂਦੀ। ਜਿਵੇਂ ਹੁਣ ਨਵਾਂ ਸ਼ਹਿਰ ਦੇ ਵਿੱਚ ਇਹ ਵਾਰਦਾਤ ਹੋ ਰਹੀ ਹੋਈ ਹੈ, ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਆ ਥੱਲੇ। ਪਹਿਲਾਂ ਉਸਨੇ ਉਹਦੀਆਂ ਬਾਲੀਆਂ ਲਾਹੁਣ ਦੀ ਕੋਸ਼ਿਸ਼ ਕੀਤੀ, ਬਾਲੀਆਂ ਮੰਗੀਆਂ। ਜਦੋਂ ਉਹਨੇ ਬਾਲੀਆਂ ਲਾਹੁਣ ਤੋਂ ਇਨਕਾਰ ਕਰਤਾ ਉਸ ਔਰਤ ਨੇ, ਤਾਂ ਉਸ ਦੀ ਸਕੂਟਰੀ ਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਲੈ ਕੇ ਉਹ ਲੋਕ ਫਰਾਰ ਹੋ ਗਏ। ਮੈਂ ਤਾਂ ਉਹਨਾਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਹੁਣ ਮੂਹਰੇ ਐਮ ਐਲ ਏ ਦੀਆਂ ਜਿਹੜੀਆਂ ਸੀਟਾਂ ਖਾਲੀ ਹੋਈਆਂ, ਉਹਨਾਂ ਦੇ ਵਿੱਚ ਇਹਨਾਂ ਯੋਧਿਆਂ ਨੂੰ ਐਮ ਐਲ ਏ ਦੀ ਟਿਕਟ ਦਿੱਤੀ ਜਾਵੇ, ਤਾਂ ਜੋ ਤੁਹਾਡੇ ਜਿਹੜੇ ਖਜ਼ਾਨੇ ਆ ਉਹ ਭਰਪੂਰ ਰਹਿਣ। ਤੇ ਕਿਉਂਕਿ ਇਹਨਾਂ ਨੂੰ ਐਕਸਪੀਰੀਅੰਸ ਬਹੁਤ ਹੋ ਚੁੱਕਾ ਆ ਲੁੱਟਾਂ ਖੋਹਾਂ ਕਰਨ ਦਾ। ਜੈ ਹਿੰਦ, ਜੈ ਭਾਰਤ। ਅੰਤ ਦੇ ਵਿੱਚ ਮੈਂ ਇਹੀ ਲੋਕਾਂ ਨੂੰ ਬੇਨਤੀ ਕਰਦਾ ਕਿ ਸੁਚੇਤ ਰਹੋ। ਅਗਰ ਕੋਈ ਐਸੀ ਵੈਸੀ ਹਰਕਤ ਕਰਦੇ ਆ ਤਾਂ ਮੁਹੱਲੇ ਵਾਸੀਆਂ ਨੂੰ ਇਹਨਾਂ ਨੂੰ ਫੜ ਕੇ ਇਹਨਾਂ ਦੀ ਸੇਵਾ ਪਾਣੀ ਕਰ ਦੇਣੀ ਚਾਹੀਦੀ ਆ, ਤਾਂ ਪੁਲਿਸ ਨੂੰ ਇਨਫੋਰਮ ਕਰ ਦੇਣਾ ਚਾਹੀਦਾ। ਜੈ ਹਿੰਦ, ਜੈ ਭਾਰਤ।